ਕੇ ਜੇ ਤੂੰ ਸੌਂ ਜੇ, ਜੋਗੀ ਪੀਰਾਂ ਦੇ ਮੇਲੇ ਜਾਣਾ, ਕੋਈ ਚੌੜ ਦੀ ਗੱਲ ਨਹੀਂ। ਨੀ ਮੇਲੇ ਤੇ ਤਾਂ ਪਕੌੜੇ ਵੀ ਬਲਾਂ ਹੁੰਦੇ ਐ, ਜਲੇਬੀਆਂ ਵੀ ਤੱਤੀਆਂ ਤੱਤੀਆਂ ਪੱਕਦੀਆਂ ਨੇ। ਅੱਜ ਤਾਂ ਮਿੰਦੋ ਵੀ ਨਹੀਂ ਬੇਵਾ ਆਈ। ਜੇ ਮਿੰਦੋ ਆ ਟਪਕੇ, ਅੱਗੇ ਤਾਂ ਸਾਰਾ ਦਿਨ ਕਦੇ ਦਾਲ ਮੰਗਣ ਆ ਗਈ, ਕਦੇ ਚਟਣੀ ਮੰਗਣ ਆ ਗਈ, ਕਦੇ ਕੁਛ ਮੰਗਣ ਆ ਗਈ। ਨਹੀਂ ਅੱਜ ਨਹੀਂ ਆਈ ਫਲਾਤੋ ਜੀ। ਲੈ ਆ ਜੇ, ਮੈਂ ਤਾਂ ਖਰ ਉਹਨੂੰ ਪੁੱਛ ਲੈਣੀ ਆ, ਜੇ ਮੈਨੂੰ ਤੀਹ ਕੁ ਰੁਪਈਏ ਵੀ ਦੇਤੇ ਮੇਰਾ ਤਾਂ ਮੇਲਾ ਬਣ ਜੂਗਾ। ਜਵਾਕ ਕਿਹੜਾ ਕੁਛ ਖਾਣ ਜਾਣਦਾ ਹਜੇ, ਨਾਲੇ ਚੱਲ ਵਧਗਾ ਮੇਲਾ ਦੇਖਿਆ ਜਾਊ। ਨੀ ਕਿਹੜੇ ਮੇਲੇ ਆ?
ਲੈ ਅੱਜ ਤਿਆਰ ਵੀ ਹੋਈ ਬੈਠੀ ਅੱਜ ਸੰਦੇਹੀ। ਕਿਵੇਂ ਆ ਭੈਣੇ?
ਨੀ ਮੈਂ ਤਾਂ ਬਾਹਲੀ ਵਧੀਆ, ਤੂੰ ਮੈਨੂੰ ਦੱਸ। ਨੀ ਤੂੰ ਹਜੇ ਤੱਕ ਤਿਆਰ ਹੀ ਨਹੀਂ ਹੋਈ, ਮੈਂ ਤਾਂ ਕਦੋਂ ਦੀ ਤਿਆਰ ਹੋਈ ਆ।
ਨੀ ਤੂੰ ਕਿੱਧਰ ਟਾਰ ਚੱਕ ਲਈ ਸੰਦੇਹੀ ਅੱਜ?
ਨੀ ਤੈਨੂੰ ਆਏ ਨੀ ਪਤਾ ਲੱਗਦਾ ਜੋਗੀ ਪੀਰਾਂ ਦਾ ਮੇਲਾ?
ਨੀ ਹਾਂ ਭੈਣੇ, ਉਹ ਤਾਂ ਮੈਨੂੰ ਪਤਾ ਗਾ, ਮੈਂ ਤਾਂ ਹਜੇ ਸਲਾਹ ਹੀ ਕਰਦੀ ਸੀ, ਤੂੰ ਤਿਆਰ ਵੀ ਹੋਈ ਬੈਠੀ ਆ।
ਨੀ ਮੇਰੀ ਗੱਲ ਸੁਣ, ਰੋਟੀ ਪਾਣੀ ਤੂੰ ਐਂ ਕਰੀ, ਅੱਗੇ ਤੈਨੂੰ ਦਾਲ ਮੰਗਣ ਜਾਣਾ ਪੈਂਦਾ, ਨੀ ਉੱਥੇ ਤਾਂ ਬਾਬੇ ਤੇ ਲੰਗਰ ਲੱਗਿਆ ਹੋਊਗਾ। ਮੈਂ ਤੈਨੂੰ ਦੱਸਾਂ ਨਾਲੇ, ਮੈਂ ਤਾਂ ਮੇਰੀ ਗੱਲ ਸੁਣ ਲਾ, ਮੈਂ ਤਾਂ ਰੋਟੀਆਂ ਪਕਾਈਆਂ ਹੀ ਨਹੀਂ ਅੱਜ।
ਹਾਂ, ਮੈਨੂੰ ਪਤਾ ਸੀ ਤੇਰਾ ਤਾਂ ਫਲਾਤੋ ਦਾ, ਤੂੰ ਤਾਂ ਤਿਆਰ ਹੋ ਕੇ ਬਹਿ ਗਈ ਸੰਦੇਹੀ।
ਮੈਂ ਤਾਂ ਸਾਡੇ ਵਾਲੇ ਨੂੰ ਰੀਸ ਲਾਤੀ, ਮੈਂ ਕਿਹਾ ਜਾ ਭਾਜਾ ਜੋਗੀ ਪੀਰੀ ਲੰਗਰ ਲੱਗਿਆ ਪਿਆ ਨਾ।
ਵਗ ਗਿਆ ਭੈਣੇ?
ਨਹੀਂ ਮੈਂ ਤਾਂ ਉਹੀ ਗੱਲ, ਮੈਂ ਤਾਂ ਤੇਰੇ ਕੋਲੇ ਵੀ ਆਉਂਦੀ ਸੀਗੀ ਕੰਮ।
ਆਹ ਦੇਖ ਲੈ ਭੈਣੇ, ਤੁਹਾਡਾ ਕਾਕਾ ਕਿਵੇਂ ਗੋਦੀ ਚੜ ਗਿਆ ਮੇਰੀ।
ਨੀ ਇਹਨੂੰ ਵੀ ਚਾਅ ਹੈ, ਮੈਂ ਤਾਂ ਹਾਰ ਕੇ ਮੰਗ ਤੰਗ ਕੇ ਕੱਪੜੇ ਇਹਦੇ ਪਾਏ ਨੇ। ਨੀ ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ, ਆਏ ਮੰਗੇ ਹੋ।
ਚੱਲ ਕੋਈ ਨੀ, ਫਿਰ ਮੈਨੂੰ ਵੀ ਲੈ ਚੱਲ, ਮੈਨੂੰ ਵੀ ਲੈ ਚੱਲ ਨਾਲ।
ਨੀ ਜਾਵਾਂਗੀਆਂ ਤਾਂ ਇਕੱਠੀਆਂ ਹੀ ਆਪਾਂ ਤਾਂ ਜਾਵਾਂਗੀਆਂ ਵੀ ਇਕੱਠੀਆਂ, ਖਾਵਾਂਗੀਆਂ ਵੀ ਉੱਥੇ ਵੰਡ ਵੰਡ ਕੇ।
ਹਾਂ
ਨਾਲੇ ਮੇਰੀ ਗੱਲ ਸੁਣ ਮਿੰਦੋ, ਤੇਰਾ ਮੇਰਾ ਕਿਹੜਾ ਕੁਛ ਵੰਡਿਆ, ਤੇਰੇ ਪੈਸੇ ਮੇਰੇ ਪੈਸੇ।
ਆਹੋ ਹਾਂ
ਨਾਲੇ ਮੇਰੀ ਗੱਲ ਸੁਣ, ਹੁਣ ਸੂਟ ਬੂਟ ਚੰਗੇ ਪਾਏ ਐ, ਨੀ ਤੂੰ ਤਾਂ ਕੁੰਡੀ ਕਾਂਡੀ ਲਾ ਲੈਣੀ ਐ। ਹੁਣ ਤੂੰ ਮੈਨੂੰ ਆਏਂ ਦੱਸ, ਮੈਂ ਤਾਂ ਤੇਰੇ ਕੋਲ ਕੰਮ ਆਉਂਦੀ ਸੀ, ਤੇ ਤੂੰ ਕਿਵੇਂ ਆ ਗਈ ਹੁਣ?
ਹਾਂ। ਨਹੀਂ ਮੈਂ ਤਾਂ ਹੀ ਪੁੱਛਣ ਆਈ ਸੀ, ਮੇਲੇ ਤੇ ਜਾਏਂਗੀ ਕਿ ਨਹੀਂ ਜਾਂਦੀ?
ਨੀ ਮੇਲੇ ਤੇ ਤਾਂ ਮੈਂ ਜਾਊਂਗੀ, ਪਹਿਲਾਂ ਮੈਨੂੰ ਉਧਾਰੇ ਪੈਸੇ ਦੇ ਭੈਣੇ। ਤੈਨੂੰ ਪਤਾ ਤੇ ਤੱਤੀਆਂ ਤੱਤੀਆਂ ਹੋਣਗੀਆਂ ਜਲੇਬੀਆਂ, ਮੈਂ ਤਾਂ ਖਾ ਕੇ ਮੁੜੂੰਗੀ ਉੱਥੋਂ।
ਨਹੀਂ ਬੱਸ ਕਰ ਦਿਓ, ਤੇਰੇ ਕੋਲ ਪੈਸੇ ਨਹੀਂ, ਫਿਰ ਤੂੰ ਤਿਆਰ ਕਾਹਦੀ ਹੋ ਗਈ ਜਾਣ ਨੂੰ?
ਨੀ ਤਿਆਰ ਤਾਂ ਹੁਣ ਆਉਣੀ ਆ, ਆਸ ਤਾਂ ਕਰ ਲੈ ਬੰਦਾ, ਫੇਰ ਹੀ ਜਾਈਦਾਗਾ।
ਨਾ ਤੂੰ ਆਪਦੇ ਆਪ ਤੋਂ ਮੰਗ ਲੈਂਦੀ, ਪੈਸੇ ਹੈ ਨਹੀਂ ਮੇਰੇ ਕੋਲ ਤਾਂ ਇੰਨੇ, ਮੇਰੇ ਕੋਲ ਤਾਂ।
ਨੀ ਫੇਰ ਮੇਰੀ ਗੱਲ ਸੁਣ, ਲਿਹਾਜ਼ ਦੀ ਟੁੱਟ ਫੁੱਟ ਹੋ ਗਈ। ਨੀ ਐਂ ਕਰ, ਹੋਟਲ ਤੇ ਜਾ ਕੇ ਦੇਖ ਲੈ, ਦਾਲ ਦੀ ਪਲੇਟ ਪੰਜਾਹ ਰੁਪਈਆਂ ਦੀ ਆਉਂਦੀ ਐ, ਤੇ ਮੈਂ ਇੱਥੋਂ ਰੋਜ਼ ਮੰਗਣ ਆ ਜਾਣੀ ਐ।
ਤੇ ਫੇਰ
ਨੀ ਕੁਛ ਨੀ ਹੁੰਦਾ, ਤੂੰ ਮੈਨੂੰ ਤੀਹ ਕੁ ਰੁਪਈਏ ਦੇ ਦੀ।
ਨਹੀਂ ਹੈ ਨਹੀਂ ਮੇਰੇ ਕੋਲ ਤਾਂ, ਮੇਰੇ ਕੋਲ ਤਾਂ ਬਸ ਪੰਜਾਹ ਹੀ ਨੇ, ਮੈਂ ਤਾਂ ਆਪ ਵੀ ਲਿਆਉਂਗੀ ਕੁਛ ਉੱਥੋਂ।
ਨੀ ਕੀ ਲਿਆਏਂਗੀ ਤੂੰ, ਕੀ ਖਰੀਦ ਕੇ ਲਿਆਏਂਗੀ? ਟਰੱਕ ਚੋਰੀ ਦੀ ਕੁੰਡੀ ਲਾਈ ਐ ਤੂੰ ਘਰੋਂ।
ਚੱਲ ਕੁਛ ਹੀ ਲਾਈਏ ਫਿਰ, ਹੈਗੇ ਤਾਂ ਹੈਗੇ ਤੇਰੇ ਕੋਲ ਤਾਂ, ਉਹ ਵੀ ਨਹੀਂ ਹੈਗੇ।
ਨੀ ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਚੁੱਪ ਕਰਕੇ ਦੇ ਦੇ ਤੀਹ ਰੁਪਈਏ, ਨਹੀਂ ਮੈਂ ਤੇਰੀ ਸੱਸ ਨੂੰ ਦੱਸ ਦੂੰਗੀ ਵੀ ਕੁੰਡੀਆਂ ਲਾਉਂਦੀ ਫਿਰਦੀ ਐ।
ਬਸ ਬਸ ਮੈਂ ਨਹੀਂ ਦਿੰਦੀ, ਤੂੰ ਮੇਰੀ ਸੱਸ ਨੂੰ ਦੱਸਿਆ, ਮੈਂ ਤਾਂ ਕੋਈ ਡਰਦੀ ਨਹੀਂ ਆਪਦੀ ਸੱਸ ਤੋਂ।
ਨੀ ਮੇਰੀ ਗੱਲ ਸੁਣ ਲਾ, ਮੈਂ ਤਾਂ ਮੇਲੇ ਵਗ ਜੂੰਗੀ, ਮੈਂ ਤਾਂ ਚੋਰੀਆਂ ਬਚੋਰੀਆਂ ਚੱਕ ਕੇ ਖਾਏ, ਫਿਰ ਮੈਂ ਤਾਂ ਤੈਨੂੰ ਭੈਣੇ ਲੈ ਕੇ ਨਹੀਂ ਜਾਂਦੀ ਨਾਲ।
ਨਹੀਂ ਨਾ ਲੈ ਕੇ ਜਾਈ, ਫਿਰ ਮੈਂ ਕੱਲੀ ਵਗ ਜੂੰਗੀ ਜੇ ਤੂੰ ਐਂ ਕਰਦੀ ਐ।
ਹਾਂ ਕੱਲੀ ਵਗ ਜੀ, ਸੋਡੇ ਵਾਲਾ ਲੱਤਾਂ ਤੋੜ ਦੂਗਾ ਤੇਰੀਆਂ।
ਨਹੀਂ ਚੱਲ ਚੰਗਾ ਹੈ, ਜੇ ਨਾ ਕਰ ਫਿਰ, ਪੰਦਰਾਂ ਰੁਪਏ ਦੇ ਦੂੰਗੀ, ਤੀਹ ਨਹੀਂ ਮੈਂ ਦਿੰਦੀ।
ਨੀ ਪੰਦਰਾਂ ਰੁਪਈਆਂ ਦਾ ਕੀ ਆਉਂਦਾਗਾ, ਪੰਜਾਹ ਰੁਪਈਆਂ ਦੀਆਂ ਤੈਨੂੰ ਮੈਂ ਗੱਲਾਂ ਸੁਣਾ ਤੀਆਂ।
ਨਹੀਂ ਫਿਰ ਤੂੰ ਨਾ ਸੁਣਾਉਂਦੀ ਪੰਜਾਹ ਦੀਆਂ ਗੱਲਾਂ, ਦੱਸ ਇੰਨੇ ਪੈਸੇ ਨਹੀਂ ਹੈਗੇ, ਜੇ ਤੂੰ ਤੀਹ ਤੂੰ ਲੈ ਲਏ ਤਾਂ ਫਿਰ ਮੇਰੇ ਕੋਲ ਤਾਂ ਵੀਹ ਰਹਿ ਜਾਣਗੇ।
ਨਹੀਂ ਮੇਰੀ ਗੱਲ ਸੁਣ ਲੈ, ਟੌਰ ਚੱਕ ਕੇ ਮੈਂ ਕਦੋਂ ਦੀ ਬੈਠੀ ਆ, ਜੇ ਤੂੰ ਮੈਨੂੰ ਨਾਲ ਲੈ ਕੇ ਜਾਣਾਗਾ ਤੂੰ ਐਂ ਕਰ ਭੈਣੇ, ਕੰਮ ਕਰਾ ਮੇਰੇ ਨਾਲ।
ਲੈ ਕੰਮ ਤਾਂ ਮੈਂ ਤਾਂ ਉਹਦਾ ਮਸਾਂ ਨਿਬੇੜ ਕੇ ਆਈ, ਤੂੰ ਸਾਰਾ ਲਈ ਬੈਠੀ ਹੈਗੀ, ਤਿਆਰ ਕਾਹਤੋਂ ਹੋ ਗਈ ਫਿਰ ਸੰਦੇਹੀ?
ਨਹੀਂ ਮੈਂ ਤਾਂ ਹੁਣ ਤੜਕੇ ਤਾਂ ਤਿਆਰ ਹੋਈ ਸੀ, ਮੈਂ ਕਿਹਾ ਮਿੰਦੋ ਆਊਗੀ, ਮਿੰਦੋ ਨੂੰ ਆਪਦੀ ਟੌਰ ਦਿਖਾਉਂਗੀ। ਮੈਂ ਤਾਂ ਤੇਰੀ ਮਾਰੀ ਨੇ ਟੌਰ ਕੱਢੀ।
ਬਸ ਭੈਣੇ ਤੂੰ ਤਾਂ ਬਾਹਲੀ ਚਲਾਕ।
ਸੁਣ ਲਾ, ਇੱਕ ਮੈਂ ਤੈਨੂੰ ਐਂ ਦੱਸ ਦੇਣੀ ਆ, ਵੱਡਾ ਸਾਰਾ ਕਾਲੇ ਰੰਗ ਦਾ ਝੋਲਾ ਲੈ ਜੀ।
ਨੀ ਕਾਹਤੋਂ?
ਨਹੀਂ ਉੱਥੋਂ ਚੋਰੀਆਂ ਚੀਜ਼ਾਂ ਨੀ ਚੱਕ ਕੇ ਲਿਆਵਾਂਗੀ ਆ।
ਬਸ ਨੀ ਭੈਣੇ ਤੂੰ ਹੀ ਚੱਕ ਲਈਂ, ਜੇ ਛਿੱਤਰ ਪੈਣ ਲੱਗ ਗਏ ਤੇਰੇ ਕੱਲੀ ਦੇ ਪੈ ਜਾਣਗੇ, ਕਿਤੇ ਮੇਰੇ ਵੀ ਨਾ।
ਨਹੀਂ ਕੱਲੀ ਦੇ ਕੇ ਪੈ ਜਾਣਗੇ। ਮੇਰੀ ਗੱਲ ਸੁਣ ਲਾ, ਉੱਥੇ ਤਾਂ ਲੰਗਰ ਦੇ ਵਿੱਚ ਜਲੇਬੀਆਂ ਹੋਣਗੀਆਂ, ਉਹ ਲਿਆਵਾਂਗੀਆਂ ਚੱਕ ਕੇ।
ਨੀ ਤੇਰਾ ਸੂਟ ਹੀ ਬੜਾ ਸੋਹਣਾ ਗਾ, ਅੱਜ ਕਿੱਧਰੋਂ ਪਾ ਲਿਆ ਨਵਾਂ ਕੱਢ ਕੇ?
ਨਹੀਂ ਨਹੀਂ ਮੈਂ ਤੈਨੂੰ ਨਹੀਂ ਪਤਾ, ਇਹ ਤਾਂ ਭੈਣੇ ਮੈਨੂੰ ਦਿੱਤਾ ਲਿਆ ਆਇਆ ਸੀਗਾ।
ਅੱਛਾ ਫਿਰ ਐਂ ਦੱਸ ਕਦੋਂ ਕੁ ਚੱਲੇਂਗੀ, ਫਿਰ ਆਪਾਂ ਲੇਟ ਹੋਈ ਜਾਂਦੀਆਂ।
ਹੋਰ ਨਹੀਂ ਚੱਲ ਕੋਈ ਨਹੀਂ, ਤੂੰ ਕੰਮ ਨਿਬੇੜ ਲਾ ਦਬਾ ਦਬ। ਮੈਂ ਤਾਂ ਤੈਨੂੰ ਪਤਾ ਹੀ ਹੈ, ਹੁਣ ਤਾਂ ਮੈਨੂੰ ਹੌਸਲਾ ਜਿਹਾ ਹੋ ਜੂ ਵੀ ਮਿੰਦੋ ਮੈਨੂੰ ਪੈਸੇ ਦੇ ਦੂਗੀ।
ਕੰਮ ਤਾਂ ਮੈਂ ਨਿਬੇੜ ਆਈ ਸਾਰੇ।
ਤੂੰ ਐਂ ਕਰ ਤੇ ਮੈਂ ਭੈਣ ਮੈਂ ਸਾਨੂੰ ਥੋੜਾ ਜਿਹਾ ਨੀਰਾ ਨੂਰਾ ਰਹਿੰਦਾ ਆ, ਜਵਾਕ ਨਹੀਂ ਪੁੱਛਣਾ ਮੇਰੇ ਤਾਂ ਭੈਣੇ ਇਹੀ ਨਹੀਂ ਪੈਰ ਲੱਗਣ ਦਿੰਦਾ, ਬਾਹਲਾ ਭੈੜਾ ਜਵਾਕ ਹੈ।
ਆ ਭੈਣੇ ਕਾਕਾ ਤੇਰਾ ਰੋਂਦਾ।
ਤੇ ਚੱਲ ਮੈਂ ਹੋਰ ਮੈਂ ਚੱਲ ਨੀਰਾ ਨੂਰਾ ਪਾ ਦਿਆਂ ਤੇ ਤੂੰ ਭੈਣ ਪਾ ਕੇ ਹੋ ਜਾ ਵਿਹਲੀ।
ਹਾਂ ਨੀ ਭੈਣੇ ਹੈਗਾ ਤਾਂ ਭੈੜਾ ਹੀ ਆ। ਮੈਂ ਤਾਂ ਵਿਹਲੀ ਹੋ ਗਈ, ਤੂੰ ਗਰਨ ਦੇ ਨੇ ਤਿਆਰ ਹੋ ਜਾ ਫਿਰ ਚੱਲਾਂਗੀਆਂ।
ਨਹੀਂ ਮੇਰੀ ਗੱਲ ਸੁਣ ਲੈ, ਨਾਲੇ ਸਬਜ਼ੀ ਵਾਸਤੇ ਤੂੰ ਤਾਂ ਵੱਡੀ ਸਾਰੀ ਬਾਲਟੀ ਬੁਲਟੀ ਲੈ ਜੀ, ਉੱਥੋਂ ਪਵਾ ਲੈ, ਤੈਨੂੰ ਤਾਂ ਸੱਤ ਅੱਠ ਡੰਗ ਨਹੀਂ ਮੁੱਕਣੀਗੀ।
ਕਿਉਂ ਨਹੀਂ, ਅਸੀਂ ਪਸ਼ੂ ਤਾਂ ਨਹੀਂ ਹੈਗੇ, ਬੰਦੇ ਆ, ਇੰਨੀ ਦਾਲ ਅਸੀਂ ਕੀ ਕਰਨੀ ਆ।
ਨਹੀਂ ਤੁਸੀਂ ਤਾਂ ਭੈਣੇ ਪਸ਼ੂਆਂ ਜਿੰਨੀ ਖਾਣੇ ਲਿਆਉਂਦੇ, ਅਸੀਂ ਰਹਿ ਜਨੇ ਖਾ ਜਨੇ, ਤੁਸੀਂ ਰਿੰਨੀ ਰਣਾਈ।
ਬਸ ਕਰ ਨੀ ਭੈਣੇ, ਉਹੀ ਤੂੰ ਤਾਂ ਲਾਈ ਜੰਨੀ ਆ।
ਨਹੀਂ ਚੱਲ ਚੰਗਾ, ਮੈਨੂੰ ਕੋਈ ਕੰਮ ਕਰ ਲੈਣ ਦੇ, ਹੁਣ ਤੂੰ ਮੇਰਾ ਜਵਾਕ ਫੜ ਲੈ, ਤੂੰ ਤਾਂ ਨਵੇੜਿਆ ਹੀ ਸਦੇਹਾਂ ਵਗ ਜਾਂਗੀਆਂ। ਨਾਲੇ ਤੈਨੂੰ ਪਤਾ ਹੀ ਹੈ ਆਪਾਂ ਤਾਂ ਤਿੰਨ ਚਾਰ ਘੰਟੇ ਉੱਥੇ ਲੰਗਰ 'ਚ ਬੈਠਾਂਗੀਆਂ ਜਾ ਕੇ। ਐਂ ਕਰੀ ਵੱਡਾ ਸਾਰਾ ਡੋਲੂ ਡੂਲੂ ਪਾ ਲਈ, ਦੋ ਡੋਲੂ ਤੂੰ ਹੀ ਚੱਕ ਲਈ, ਮੈਂ ਤਾਂ ਜਵਾਕ ਹੀ ਚੱਕੂ।
ਨੀ ਨਾ ਨੀ ਭੈਣੇ, ਮੈਂ ਤੇਰਾ ਜਵਾਕ ਚੱਕ ਲੂੰ, ਤੂੰ ਡੋਲੂ ਚੱਕ ਲਈ।
ਨਹੀਂ ਵੇਖ ਨੀ ਕਿੱਡੀ ਹੁਸ਼ਿਆਰ ਆ, ਲੈ ਲੈ ਮੈਨੂੰ ਕਹਿੰਦੀ ਹੈਗੀ, ਐਂ ਕਹਾਊਗੀ ਲੰਗਰ ਵਾਲਿਆਂ ਤੋਂ ਵੀ ਕਿੱਡੀ ਭੁੱਖੀ ਹੈਗੀ, ਆਪ ਬਣਦੀ ਹੈ ਵੱਡੀ ਰੱਜੀ, ਰੋਜ਼ਾਨਾ ਚੱਕ ਕੇ ਡੋਲੂ ਸਾਡੇ ਮੰਗਣ ਆ ਜਾਣੀ ਆ ਤੂੰ।
ਨੀ ਕੋਈ ਨੀ, ਤੇਰਾ ਜਵਾਕ ਜਿਵੇਂ ਉਹੀ ਕੰਨ ਪੱਟੀ ਜਾਂਦਾ।
ਨੀ ਕੰਨ ਕਾਹਨੂੰ ਫੜਦਾ, ਇਹ ਤਾਂ ਇਹਨੂੰ ਪਤਾ ਹੀ ਹੈ ਵੀ ਰੋਜ਼ ਤਾਂ ਸਾਡੇ ਦਾਲ ਮੰਗਣ ਆਉਂਦੀ ਹੈ।
ਨੀ ਚੰਗਾ ਚੱਲ ਫਿਰ ਨਿਬੇੜ ਲਾ ਕੰਮ, ਫਿਰ ਚੱਲਾਂਗੀ, ਮੈਂ ਤਾਂ ਗੱਲਾਂ ਹੀ ਵਾਲੀਆਂ ਮਾਰਦੀ ਆ।
ਨੀ ਚੱਲ ਚੰਗਾ, ਮਸਾਂ ਜੋਗੀ ਪੀਰਾਂ ਦਾ ਮੇਲਾ ਆਉਂਦਾ ਹੈਗਾ। ਤੇ ਹੋਰ ਭੈਣੇ ਮੇਰੀ ਗੱਲ ਸੁਣਨੀ, ਨਾਲੇ ਥੱਬਾ ਰੋਟੀਆਂ ਦਾ ਲਿਆਈ ਉੱਥੋਂ।
ਬਸ ਕਰ ਭੈਣੇ, ਇੰਨੀ ਮੈਂ ਭੁੱਖੀ ਨਹੀਂ ਹੈਗੀ, ਰੋਟੀਆਂ ਮੈਂ ਪਕਾਉਣੀ ਆ ਰੋਜ਼ ਆਪਦੇ ਘਰੇ, ਮੈਂ ਰੋਟੀਆਂ ਕੀ ਕਰਨੀਆਂ।
ਹੋਰ ਤੂੰ ਤਾਂ ਰੋਟੀਆਂ ਪਕਾਉਂਦੀ ਬਾਹਲੀ ਥੱਕ ਗਈ।
ਬਸ
ਨਹੀਂ ਨਹੀਂ ਚੱਲ ਚੰਗਾ, ਮੈਂ ਤਾਂ ਨੀਰਾ ਚਾਰਾ ਪਾ ਦਿਆਂ ਤੇ ਤੂੰ।
ਚੱਲ ਪਾਇਆ ਜਾ, ਭੱਜ ਜਾ ਫਿਰ, ਛੇਤੀ ਛੇਤੀ ਜਾਵਾਂਗੀ ਆਪਾਂ, ਜਾ ਵਗ ਜਾ।
ਆਹੋ ਚੰਗਾ, ਮੈਂ ਤਾਂ ਤਿਆਰ ਹੀ ਬੈਠੀ ਆ ਜੋਗੀ ਪੀਰਾਂ ਜਾਣ ਨੂੰ ਭੈਣੇ, ਮਸਾਂ ਮੇਲਾ ਆਉਂਦਾ। ਨਹੀਂ ਮੇਰੇ ਸੋਹਣੇ ਤਾਂ ਲੱਗਦੇ ਕੱਪੜੇ।
ਆਹੋ ਆਹੋ ਬਥੇਰੇ ਸੋਹਣੇ ਲੱਗਦੇ, ਜਾ ਵਗ ਜਾ।
ਹੋਰ ਭੈਣੇ ਤਾਂ ਬਲਾ ਮਹਿੰਗਾ ਸੂਟ ਜਾਇਆ।
ਮੈਨੂੰ ਪਤਾ ਹੀ ਹੈ ਭੈਣੇ ਕਿੰਨਾ ਕੁ ਮਹਿੰਗਾ, ਜਾ ਵਗ ਜਾ। ਵੀਹ ਰੁਪਏ ਤੇਰੇ ਕੋਲ ਹੈ ਨੀ, ਸੂਟ ਕਿੱਥੋਂ ਲਈ ਤੂੰ?
ਹੂੰ ਵੱਡੀ ਆਈ ਹੈਗੀ, ਪੰਜੀ ਜੇਬ ਚ ਨਹੀਂ ਹੁੰਦੀ ਤਿਰਪੂ ਮੇਲਿਆਂ ਨੂੰ, ਕੋਈ ਮੇਲਾ ਨਹੀਂ ਟੱਪਣ ਦਿੰਦੀ ਗੀ। ਹੂੰ ਅੱਜ ਤਾਂ ਇੱਥੋਂ ਥੋਕ ਨਾ ਕੋਹੇ ਤੂੰ ਕੀ ਜਾਣੇਗੀ। ਚੱਲ ਨਹੀਂ ਮੈਂ ਝਾੜੂ ਝੂੜੂ ਮਾਰ ਦਿਆਂ।
ਜਾ ਮਾਰ ਲਾ।